प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਵਿਧਾਇਕ ਡਿੰਪੀ ਢਿੱਲੋਂ ਨੇ ਹੜ੍ਹ ਪ੍ਰਭਾਵਿਤ ਲੋਕਾਂ ਦਾ ਜਨਜੀਵਨ ਬਹਾਲ ਕਰਨ ਲਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੰਬਲਾ ਮਾਰਨ ਦੀ ਕੀਤੀ ਅਪੀਲ। ਪਿਛਲੇ ਦਿਨਾਂ ਤੋਂ ਪੈ ਰਹੀਆਂ ਭਾਰੀ ਬਰਸਾਤਾਂ ਕਾਰਨ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਵੱਡੇ ਪੱਧਰ ਤੇ ਆਏ ਹੜ੍ਹਾਂ ਨੇ ਪ੍ਰਭਾਵਿਤ ਲੋਕਾਂ ਦਾ ਜਨਜੀਵਨ ਠੱਪ ਕਰ ਦਿੱਤਾ ਹੈ, ਜਿਸ ਨੂੰ ਬਹਾਲ ਕਰਨ ਲਈ ਸਰਕਾਰ, ਪ੍ਰਸ਼ਾਸਨ ਅਤੇ ਐਨਜੀਓਜ਼ ਵੱਲੋਂ ਤਨਦੇਹੀ ਨਾਲ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ। ਇਨ੍ਹਾਂ ਵਿਚਾਰਾਂ ਦਾ ਪ੍ਰਗਟਾਵਾ ਕਰਦੇ ਐਮਐਲਏ ਗਿੱਦੜਬਾਹਾ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਸਮੂਹ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਹੜ੍ਹ ਪ੍ਰਭਾਵਿਤ ਲੋਕਾਂ ਦਾ ਜਨਜੀਵਨ ਬਹਾਲ ਕਰਨ ਲਈ ਪਾਰਟੀਬਾਜ਼ੀ ਤੋਂ ਉੱਪਰ ਉੱਠਦੇ ਹੋਏ ਇਕਜੁੱਟ ਹੋ ਕੇ ਹੰਬਲਾ ਮਾਰਨ ਦੀ ਲੋੜ ਹੈ। ਉਹਨਾਂ ਕਿਹਾ ਕਿ ਹਲਕੇ ਦੇ ਸਮੂਹ ਵਾਸੀਆਂ ਦੇ ਸਹਿਯੋਗ ਨਾਲ ਇੱਕ ਸਾਂਝਾ ਬੈਂਕ ਅਕਾਊਂਟ ਖੋਲ੍ਹ ਕੇ ਆਪਣੀ ਸ਼ਰਧਾ ਨਾਲ ਜੋ ਵੀ ਸਹਿਯੋਗ ਇਕੱਠਾ ਹੋਵੇਗਾ, ਉਹ ਹੜ੍ਹ ਪੀੜਤ ਲੋਕਾਂ ਦੇ ਜਨਜੀਵਨ ਬਹਾਲ ਕਰਨ ਲਈ ਦਿੱਤਾ ਜਾਵੇਗਾ ਅਤੇ ਅਕਾਊਂਟ ਵਿੱਚ ਆਈ ਰਾਸ਼ੀ ਦਾ ਵੇਰਵਾ ਹਲਕੇ ਦੀ ਸੰਗਤ ਨਾਲ ਸਮੇਂ-ਸਮੇਂ ਅਨੁਸਾਰ ਸਾਂਝਾ ਕੀਤਾ ਜਾਵੇਗਾ। ਉਹਨਾਂ ਅਪੀਲ ਕੀਤੀ ਕਿ ਕੁਦਰਤ ਦੀ ਕਰੋਪੀ ਨਾਲ ਨਜਿੱਠਣ ਲਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਸੀ ਸਹਿਮਤੀ ਨਾਲ ਹੜ੍ਹ ਪੀੜਤ ਲੋਕਾਂ ਦੀ ਹਿਫਾਜ਼ਤ ਲਈ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ, ਤਾਂ ਜੋ ਹੜ੍ਹਾਂ ਕਾਰਨ ਉਹਨਾਂ ਦਾ ਵੱਡੇ ਪੱਧਰ ਤੇ ਹੋਏ ਨੁਕਸਾਨ ਦੀ ਭਰਪਾਈ ਅਤੇ ਸੁਰੱਖਿਅਤ ਜੀਵਨ ਨੂੰ ਬਹਾਲ ਕੀਤਾ ਜਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਪਿੰਡਾਂ ਦਾ ਦੌਰਾ ਕਰ ਰਿਹਾ ਸੀ। ਕਈ ਥਾਂ ਜਿਹੜੇ ਹਲਕੇ ਦੇ ਵਿੱਚ ਡੁੰਮ ਵੱਜ ਜਾਂਦੇ ਆ, ਮੈਂ ਉੱਥੇ ਆਪ ਦੇਖਣ ਵਾਸਤੇ ਗਿਆ ਸੀ। ਅੱਜ ਮੈਂ ਨਹਿਰਾਂ ਦੇ ਵਿਚਾਲੇ ਖੜਾ ਹਾਂ। ਇਸ ਪਾਸੇ ਸਾਡੇ ਰਾਜਸਥਾਨ ਫੀਡਰ ਹੈ, ਇਸ ਪਾਸੇ ਸਾਡੇ ਸਰਹਿੰਦ ਫੀਡਰ ਹੈ। ਦੋਨਾਂ ਦੀ ਪਰੜੀ ਦੇ ਵਿਚਾਲ ਤੇ ਅਸੀਂ ਇਹ ਦੇਖ ਰਹੇ ਹਾਂ ਤੇ ਬੜਾ ਪੰਜਾਬ ਦੇ ਉੱਤੇ ਬੜਾ ਭਾਰੀ ਕਸ਼ਟ ਆਇਆ, ਬੜੀ ਪਰਮਾਤਮਾ ਦੀ ਕਰੋਪੀ ਆਈ ਹੈ। ਮੈਂ ਦੇਖ ਰਿਹਾ ਰੋਜ਼ ਕਿੰਨੇ ਪਸ਼ੂ ਆਪਣੇ ਰੁੜ੍ਹ ਗਏ, ਕਿੰਨੇ ਬੰਦੇ ਰੁੜ੍ਹ ਗਏ, ਕਿੰਨੇ ਘਰ ਢਹਿ ਗਏ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਲੋਕ ਧਾਹਾਂ ਮਾਰ ਰਹੇ ਆ। ਬੜਾ ਮਨ ਦੁਖੀ ਹੁੰਦਾ। ਤੇ ਚਲੋ, ਪਰਮਾਤਮਾ ਦਾ ਲੱਖ ਲੱਖ ਆਪਾਂ ਇਹ ਗਿੱਦੜਬਾਹੇ ਹਲਕੇ ਵਾਲੇ, ਆਪਣੇ ਏਰੀਏ ਵਾਲੇ ਸਾਰੇ ਆਪਾਂ ਸ਼ੁਕਰ ਕਰਦੇ ਹਾਂ ਕਿ ਸਾਡੇ ਏਰੀਏ 'ਚ ਹਜੇ ਥੋੜਾ ਜਿਹਾ ਬਚਾਅ। ਇਸ ਕਰਕੇ ਇੱਕ ਮਨ ਦੇ ਵਿੱਚ ਇੱਕ ਖਿਆਲ ਆਇਆ, ਇੱਕ ਫੁਰਨਾ ਆਇਆ ਕਿ ਤੁਹਾਡੇ ਸਾਰਿਆਂ ਨਾਲ ਇੱਕ ਰਾਏ ਕਰੀਏ, ਕਿਉਂਕਿ ਤੁਹਾਡੇ ਨਾਲ ਰਾਏ ਕਰੇ ਤੋਂ ਬਿਨਾਂ, ਤੁਹਾਡੇ ਨਾਲ ਗੱਲ ਕਰੇ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਮੇਰੀ ਤਾਂ ਡੋਰ ਹੀ ਤੁਹਾਡੇ ਹੱਥ 'ਚ ਆ। ਸੋ ਇੱਕ ਖਿਆਲ ਆਇਆ ਕਿ ਦੇਖੋ, ਹੁਣ ਹੜ੍ਹ ਬਹੁਤ ਜ਼ਿਆਦਾ ਆਏ ਵੇ ਆ, ਪਾਣੀ 10-10 ਫੁੱਟ ਪਿੰਡਾਂ ਦੇ ਵਿੱਚ ਫਿਰਦਾ ਔਰ ਪ੍ਰਸ਼ਾਸਨ ਵੀ ਬੜਾ ਕੰਟਰੋਲ ਕਰ ਰਹੇ ਆ, ਬੜੀਆਂ ਸੰਸਥਾਵਾਂ ਲੱਗੀਆਂ ਵੀਆਂ, ਬੜੇ ਲੋਕ ਆਪ ਮੁਹਾਰੇ ਵੀ ਬੜੀ ਹਿੰਮਤ ਕਰ ਰਹੇ ਆ, ਲੰਗਰ ਵੀ ਪਹੁੰਚਾ ਰਹੇ ਆ, ਪਸ਼ੂਆਂ ਦਾ ਚਾਰਾ ਵੀ ਬਹੁਤ ਜਾ ਰਿਹਾ, ਸਭ ਕੁਝ ਉੱਥੇ ਜਿੰਨੀ ਕੁ ਹੋ ਸਕੇ ਮੈਡੀਕਲ ਏਡ ਵੀ ਪਹੁੰਚੀ ਵੀ ਆ। ਮੇਰੇ ਬੈਠੇ ਦੇ ਇੱਕ ਖਿਆਲ ਆਇਆ ਮਨ ਦੇ ਵਿੱਚ ਵੀ ਹੁਣ ਤਾਂ ਸਾਰੇ ਜਣੇ ਹੈਲਪ ਵਾਸਤੇ ਗਏ ਵੇ ਆ, ਪਰ ਜਦੋਂ ਇਹ ਪਾਣੀ ਇੱਕਦਮ ਸਾਫ਼ ਹੋ ਗਿਆ, ਨਿਕਲ ਗਿਆ, ਇੱਕ ਜ਼ਿੰਦਗੀ ਨਾਰਮਲ ਹੋ ਗਈ, ਆਮ ਵਾਂਗੂ ਚੱਲ ਪਈ, ਖੇਤਾਂ ਚੋਂ, ਘਰਾਂ ਚੋਂ ਪਾਣੀ ਨਿਕਲ ਗਿਆ, ਅਸਲ ਜ਼ਰੂਰਤ ਉਦੋਂ ਪੈਣੀ ਆ ਇਹਨਾਂ ਨੂੰ ਆਪਣੀ ਮਦਦ ਦੀ। ਸੋ ਮੈਂ ਇੱਕ ਇਹ ਰਾਏ ਕਰਨ ਵਾਸਤੇ ਤੁਹਾਡੇ ਨਾਲ ਫੋਨ ਕੀਤਾ ਵੀ ਜੇ ਤੁਹਾਡੀ ਇਜਾਜ਼ਤ ਸਾਰਿਆਂ ਦੀ ਹੋਵੇ ਤਾਂ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ ਕਿ ਆਪਾਂ ਇੱਕ ਅਕਾਊਂਟ ਖੋਲ੍ਹੀਏ, ਜਿਹਨੂੰ ਮੈਂ ਖੁਦ ਆਪਰੇਟ ਕਰੂੰਗਾ ਔਰ ਮੈਂ ਖੁਦ ਮੋਨੀਟਰ ਕਰੂੰਗਾ, ਵੀ ਤਾਂ ਕਿ ਤੁਹਾਡਾ ਇੱਕ ਇੱਕ ਪੈਸਾ ਜਿਹੜਾ ਵੀ ਤੁਸੀਂ ਉਸ ਬੈਂਕ ਅਕਾਊਂਟ ਦੇ ਵਿੱਚ ਪਾਓ, ਉਹਦਾ ਹਿਸਾਬ ਹੋਵੇ, ਉੱਥੇ ਪੈਸਾ ਵਰਤਿਆ ਜਾਵੇ, ਤਾਂ ਕਿ ਜਿਹੜੇ ਖੇਤਾਂ 'ਚ ਪਾਣੀ ਆਇਆ ਹੋਵੇ, ਉਹਨਾਂ ਜ਼ਿਮੀਂਦਾਰਾਂ ਨੂੰ ਆਪਾਂ ਖੜ੍ਹੇ ਕਰ ਸਕੀਏ ਉਹਨਾਂ ਦੀ ਮਦਦ ਕਰਕੇ। ਜਿਨ੍ਹਾਂ ਦਾ ਕੋਈ ਰਹਿਣ ਬਸੇਰਾ ਰੁੜ੍ਹ ਗਿਆ, ਉੱਥੇ ਆਪਾਂ ਉਹਨਾਂ ਨੂੰ ਫੰਡਿੰਗ ਕਰਕੇ, ਉਹਨਾਂ ਨੂੰ ਪੈਸੇ ਦੇ ਕੇ ਆਪਾਂ ਖੜ੍ਹੇ ਕਰ ਸਕੀਏ। ਮੇਰੀ ਇੱਛਾ ਦਿਲੋਂ ਇਹ ਆ ਵੀ ਆਪਾਂ ਗਿੱਦੜਬਾਹੇ ਹਲਕੇ ਵਾਲੇ ਸਾਰੇ ਜਣੇ ਰਲ ਕੇ, ਮੈਂ ਸਾਰਿਆਂ ਨੂੰ ਅਪੀਲ ਕਰਦਾ, ਇਹਦੇ 'ਚ ਚਾਹੇ ਕੋਈ ਮੇਰਾ ਭਰਾ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦਾ, ਚਾਹੇ ਸਾਡੇ ਨਾਲ ਆਮ ਆਦਮੀ ਪਾਰਟੀ 'ਚ ਆ, ਚਾਹੇ ਸ਼੍ਰੋਮਣੀ ਅਕਾਲੀ ਦਲ 'ਚ ਆ, ਚਾਹੇ ਬੀਜੇਪੀ 'ਚ, ਚਾਹੇ ਕੋਈ ਵੀ ਏਬੀਸੀ ਪਾਰਟੀ 'ਚ ਆ, ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਆ ਕਿ ਦੇਖੋ, ਆਪਾਂ ਇੱਕ ਅਕਾਊਂਟ ਖੁਲ੍ਹਾ ਕੇ ਸਭ ਤੋਂ ਪਹਿਲਾਂ ਤਾਂ ਆਪਾਂ 100-200 ਰੁਪਈਆ, ਜਿੰਨਾ ਵੀ ਤੁਸੀਂ ਸੁਜੈਸਟ ਕਰੋਗੇ, ਮੇਰਾ ਇਰਾਦਾ ਤਾਂ 500 ਰੁਪਈਆ ਦੇਣ ਦਾ ਸੀ ਇੱਕ ਕਿੱਲੇ ਦੇ ਮਗਰ, ਵੀ ਆਪਾਂ 500 ਰੁਪਏ ਦੇ ਹਿਸਾਬ ਨਾਲ ਇੱਕ ਕਿੱਲੇ ਦੇ ਮਗਰ ਆਪਾਂ ਸਾਰੇ ਜਣੇ ਰਲ ਕੇ ਫੰਡ ਇਕੱਠਾ ਕਰ ਲਈਏ। ਉਸ ਤੋਂ ਬਾਅਦ ਉਹਦੇ ਥੱਲੇ ਇੱਕ ਪੰਜ ਮੈਂਬਰੀ ਮੈਂ ਕਮੇਟੀ ਬਣਾਉਂਗਾ, ਉਹਦੇ ਉੱਪਰ ਮੈਂ ਬੈਠੂੰਗਾ। ਉਹ ਪੰਜ ਮੈਂਬਰੀ ਕਮੇਟੀ ਆਪਾਂ ਪਿੰਡਾਂ ਦੇ ਵਿੱਚ ਭੇਜਿਆ ਕਰਾਂਗੇ ਸਰਵੇ ਕਰਨ ਵਾਸਤੇ। ਉਦੋਂ ਬਾਅਦ ਖੁਦ ਮੋਨੀਟਰ ਕਰਿਆ ਕਰਾਂਗੇ, ਜਾ ਕੇ ਆਪਾਂ ਸਾਰੇ ਚੈੱਕ ਵੱਟ ਕੇ ਆਇਆ ਕਰਾਂਗੇ, ਜਿਹਨੂੰ ਜਿਸ ਚੀਜ਼ ਦੀ ਜ਼ਰੂਰਤ ਆ, ਕੋਈ ਕਿਸੇ ਨੂੰ ਕੱਪੜੇ ਲੀੜੇ ਦੀ, ਕਿਸੇ ਨੂੰ ਡੀਜ਼ਲ ਦੀ, ਕਿਸੇ ਨੂੰ ਖੇਤ ਰੁੜ੍ਹ ਗਏ, ਉਹਨਾਂ ਦੇ ਖੇਤ ਕਿਵੇਂ ਬਹਾਲ ਕਰਾਉਣੇ ਆ। ਕੋਈ 8-10 ਪਿੰਡ ਆਪਾਂ ਇੱਕ ਹਲਕੇ ਦੇ ਜਿਹੜੇ ਵੀ ਕਿ ਤੁਸੀਂ ਕਹੋਗੇ ਆਪਾਂ ਗੋਦ ਲੈ ਕੇ ਤੇ ਉਹਨਾਂ ਦੀ ਮਦਦ ਕਰੀਏ, ਤਾਂ ਕਿ ਉਹਨਾਂ ਦਾ ਜਨਜੀਵਨ ਜਿਹੜਾ ਹੁਣ ਅੱਜ ਬਿਲਕੁਲ ਠੱਪ ਹੋ ਗਿਆ, ਇੱਕ ਤਰ੍ਹਾਂ ਦੇ ਆਪਣਾ ਹਾਸ਼ੀਏ ਤੇ ਆ ਗਏ, ਉਹਨਾਂ ਨੂੰ ਆਪਾਂ ਦੁਬਾਰਾ ਰਿਵਾਈਵ ਕਰ ਸਕੀਏ। ਸੋ ਇਹ ਮੇਰੇ ਮਨ ਦੇ ਵਿੱਚ ਇੱਕ ਖਿਆਲ ਆਇਆ। ਮੈਂ ਉਮੀਦ ਕਰੂੰਗਾ ਤੁਹਾਡੀ ਸਲਾਹ ਨੂੰ ਉਡੀਕਦਾ ਹੋਇਆ ਕਿ ਤੁਸੀਂ ਮੇਰਾ ਸਾਥ ਦਿਓਗੇ। ਆਪਾਂ ਵੱਧ ਚੜ੍ਹ ਕੇ ਜਿੰਨਾ ਹੋ ਸਕਿਆ ਇਹਨਾਂ ਦੀ ਆਪਾਂ ਮਦਦ ਕਰੀਏ, ਇਹਨਾਂ ਨੂੰ ਇਸ ਚੋਂ ਜਿਹੜੀ ਇਹ ਪਰਮਾਤਮਾ ਦੀ ਕਰੋਪੀ ਆਈ ਆ, ਇਹਦੇ ਚੋਂ ਆਪਾਂ ਕੱਢ ਸਕੀਏ। ਛੋਟੇ ਛੋਟੇ ਬੱਚਿਆਂ ਨੂੰ ਵੇਖ ਕੇ ਬੜਾ ਤਰਸ ਆਉਂਦਾ, ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਸਾਡੇ ਨੌਜਵਾਨ ਸਾਥੀ ਬੜਾ ਜੂਝ ਰਹੇ ਆ। ਸੋ ਉਮੀਦ ਕਰਦਾ ਕਿ ਤੁਸੀਂ ਮੇਰਾ ਇਸ ਸ਼ੁਭ ਕਾਰਜ ਦੇ ਵਿੱਚ ਸਾਥ ਦਿਓਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
गिद्दड़बाहा से पत्रकार गोविंद गुप्ता की रिपोर्ट।